ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੱਤਵਾਂ ਮਹਾਨਗਰ ਕੀਰਤਨ ਜਿਹੜਾ ਹਰ ਸਾਲ ਵੱਡੇ ਪੱਧਰ ਤੇ ਪਿੰਡ ਭੜੌਂਜੀਆਂ ਦੀ ਸੰਗਤ ਦੇ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਨਿਹਾਲ।
ਮਹਾਨਗਰ ਕੀਰਤਨ ਪਿੰਡ ਭੜੌਂਜੀਆਂ ਤੋਂ ਆਰੰਭ ਹੋ ਕੇ ਇਕੋ ਸਿਟੀ ਚੌਂਕ, ਡੀਐਲਐਫ, ਪਿੰਡ ਸਲਾਮਤਪੁਰ, ਰਸੂਲਪੁਰ, ਢੋਡੇ ਮਾਜਰਾ, ਰਾਣੀ ਮਾਜਰਾ, ਭਗਤ ਮਾਜਰਾ, ਕੰਢੋਲੀ, ਸੈਣੀ ਮਾਜਰਾ, ਪੈਂਤਪੁਰ, ਰਤਵਾੜਾ, ਮੁੱਲਾਪੁਰ, ਗਰੀਬਦਾਸ, ਫਿਰੋਜ਼ਪੁਰ, ਭੜੌਂਜੀਆਂ ਕਲੋਨੀ ਤੋਂ ਹੁੰਦੇ ਹੋਏ ਪਿੰਡ ਭੜੌਂਜੀਆਂ ਦੇ ਗੁਰਦੁਆਰਾ ਸਾਹਿਬ ਵਿਖੇ ਸੰਪੂਰਨ ਹੋਇਆ। ਇਸ ਮੌਕੇ ਸੰਗਤਾਂ ਦੀ ਵੱਡੀ ਜਿਹੜੀ ਸ਼ਮੂਲੀਅਤ ਵੇਖਣ ਨੂੰ ਮਿਲੀ।
ਸਭ ਤੋਂ ਪਹਿਲਾਂ ਤਾਂ ਜੀ ਮੈਂ Ms news ਦਾ ਬਹੁਤ ਧੰਨਵਾਦੀ ਹਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸਾਧ ਸੰਗਤ ਜੀ ਦੇ ਸਹਿਯੋਗ ਦੇ ਨਾਲ ਇਹ ਜੋ ਨਗਰ ਕੀਰਤਨ ਕੱਢਿਆ ਜਾਂਦਾ ਹੈ, ਇਹ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹੈ। ਸਾਰੀ ਪ੍ਰਬੰਧਕ ਕਮੇਟੀ ਸਭ ਇਕਜੁੱਟ ਹੋ ਕੇ ਚੱਲ ਰਹੇ ਨੇ ਸਾਰੇ, ਤੇ ਸਭ ਦਾ ਤਹਿ ਦਿਲੋਂ ਧੰਨਵਾਦ ਹੈ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਮਹਾ ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਭੜੌਂਜੀਆਂ ਤੋਂ ਨਗਰ ਕੀਰਤਨ ਕੱਢ ਰਹੇ ਤੇ ਸੱਤਵਾਂ ਮਹਾਨ ਨਗਰ ਕੀਰਤਨ ਹੈ ਜੋ ਇਹ ਪਿੰਡਾਂ ਦੇ ਵਿੱਚ ਨੂੰ ਹੁੰਦਾ ਹੋਇਆ ਸ਼ਾਮ ਨੂੰ ਫੇਰ ਵਾਪਸ ਪਿੰਡ ਭੜੌਂਜੀਆਂ ਵਿਖੇ ਹੀ ਸਮਾਪਤ ਹੋਵੇਗਾ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟ ਹੋਏ, ਮਿੱਟੀ ਤੋਂ ਜਗ ਚਾਨਣ ਹੋਇਆ। ਬਹੁਤ ਹੀ ਸਾਰੇ ਪਿੰਡ ਵੱਲੋਂ ਬਹੁਤ ਹੀ ਜ਼ਿਆਦਾ ਧੰਨਵਾਦ ਹੈ ਜੀ, ਬਹੁਤ ਜ਼ਿਆਦਾ।
ਜਨਮ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਪਿੰਡ ਭੜੌਂਜੀਆਂ ਵੱਲੋਂ ਸੱਤਵਾਂ ਮਹਾਨ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਰਸਤੇ ਵਿੱਚ ਪਿੰਡ ਸਲਾਮਤਪੁਰ ਪੁੱਜਣ ਤੇ ਨਗਰ ਕੀਰਤਨ ਦਾ ਨਿੱਘਾ ਸਵਾਗਤ ਕਰਿਆ ਗਿਆ ਹੈ। ਸਾਰੇ ਪਿੰਡ ਵੱਲੋਂ ਸਾਡੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਖੀਰ ਦਾ ਲੰਗਰ ਲਗਾਇਆ ਏ।
ਜਿਹੜਾ ਇਹ ਨਗਰ ਕੀਰਤਨ ਸਜਾਇਆ ਜਾਂਦਾ ਹੈ, ਸਾਲਾਨਾ ਪ੍ਰੋਗਰਾਮ ਹੁੰਦਾ ਹੈ, ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਆ ਤੇ ਸੰਗਤ ਦੇ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਸੇਵਾ ਕੀਤੀ ਜਾਂਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਇਹ ਸਾਲਾਨਾ ਸਮਾਗਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਜੋ ਨਗਰ ਕੀਰਤਨ ਸਜਾਏ ਜਾਂਦੇ ਆ, ਇਹ ਸੰਗਤ ਦਾ ਬਹੁਤ ਵੱਡਾ ਇੱਕ ਸਹਿਯੋਗ ਹੈ। ਹੋਰ ਬਜ਼ੁਰਗ ਆ ਸਾਥ ਦੇ ਕੇ ਸਾਰੀ ਸੇਵਾ ਨਿਭਾ ਰਹੇ ਨੇ, ਤੋਂ ਉਹਨਾਂ ਸੇਵਾ ਨਾਲ ਕੇ ਜਥੇਬੰਦੀਆਂ ਗਏ ਨੇ, ਗੱਤਕੇ ਵਾਲੇ ਵੀਰ ਗਏ ਨੇ ਤੇ ਘੋੜਸਵਾਰ ਗਏ, ਘੋੜੇ ਤੇ ਸੇਵਾ ਨਿਭਾ ਰਹੇ ਨੇ। ਇੱਕ ਆਪਾਂ ਆਪ ਕੀ ਇੱਕ ਨਗਰ ਕੀਰਤਨ ਦੇ ਵਿੱਚ ਇੰਨੀ ਖੁਸ਼ੀ ਹੋ ਜਾਂਦੀ ਹੈ ਜੇ ਚਾਅ ਨਾ ਚੱਕਿਆ ਜਾਏ, ਕਿਉਂਕਿ ਸਾਰੇ ਦੇ ਅਸੀਂ ਧੰਨਵਾਦ ਕਰਦੇ ਪੂਰੇ ਨਗਰ ਨਿਵਾਸੀਆਂ ਦਾ ਹੀ, ਨਗਰਾਂ ਦੇ ਵਿੱਚ ਹੁੰਦੇ ਹੋਇਆ ਤਾਰਦਾ ਹੋਇਆ ਮਹਾਰਾਜ ਜੀ ਤੇ ਆਪ ਪਿੰਡ ਭੜੌਂਜੇ ਵਿੱਚ ਹੀ ਸੰਪੂਰਨਤਾ ਹੀ ਹੋਵੇਗੀ। ਸਾਰੇ ਅਸੀਂ ਤਹਿ ਦਿਲੋਂ ਜਥੇਬੰਦੀਆਂ ਦਾ, ਘੋੜਸਵਾਰਾਂ ਦਾ, ਬਜ਼ੁਰਗ ਬੀਬੀਆਂ, ਮਾਤਾਵਾਂ, ਭੈਣਾਂ ਦਾ, ਸਾਰਿਆਂ ਦਾ ਹੀ ਅਸੀਂ ਧੰਨਵਾਦ ਕਰਦੇ ਹਾਂ। ਟਰੈਕਟਰ ਵਾਲੇ ਵੀਰਾਂ ਦਾ ਤੇ ਹੋਰ ਜਿਹੜੇ ਪਾਕਿਸਤਾਨ ਵਾਲੇ ਵੀਰ ਦਾ, ਸਾਰਿਆਂ ਦੇ ਧੰਨਵਾਦ ਕਰਦੇ ਆ, ਕਿਉਂਕਿ ਇਹ ਮਹਾਨ ਨਗਰ ਕੀਰਤਨ ਹੈ ਜੋ ਤੇ ਸਾਨੂੰ ਸ਼ਬਦ ਨਾਲ ਜੋੜਿਆ। ਇਸ ਕਰਕੇ ਸਾਡੇ ਤੋਂ ਉਪਰਾਲੇ ਸਾਰੇ ਬੱਚੇ ਲੱਗ ਗਏ। ਪਹਿਲਾਂ ਅਸੀਂ ਆਪ ਲੱਗੇ, ਫਿਰ ਇੱਕ ਲੱਗਿਆ, ਦੋ ਲੱਗੇ, ਸਾਡੇ ਬੱਚੇ, ਸਾਡੇ ਮਾਜਰੇ ਦੇ ਵੀਰ ਜੀ ਤੇ ਟੱਪਰੀਆਂ ਦੇ ਵੀਰ ਜੀ ਨੇ, ਸਾਰੇ ਜੇ ਜੁੜੇ ਆ, ਅੱਜ ਇੱਕ ਮੁੱਠ ਹੋ ਗਏ। ਜੇ ਆਪਾਂ ਇਕੱਲੇ ਹੁੰਦੇ, ਇਕੱਲਾ ਕਦੇ ਨਹੀਂ ਕਰ ਸਕਦਾ। ਇਸ ਕਰਕੇ ਪਿੰਡ ਦੇ ਬੱਚੇ, ਕੋਈ ਵੀ ਇਹੋ ਜਿਹਾ ਬੰਦਾ ਨਹੀਂ ਹੈ ਜੋ ਨਸ਼ੇ ਤੋਂ ਮੁਕਤ ਹੈ ਸਾਰੇ ਹੀ। ਮੈਂ ਸਾਰੇ ਧੰਨਵਾਦ ਕਰਦਾ, ਕਿਉਂਕਿ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਸਮਾਗਮ, ਨਗਰ ਕੀਰਤਨ ਸਾਨੂੰ ਸੇਧ ਦੇਣ ਵਾਸਤੇ ਬਹੁਤ ਚੰਗੀਆਂ ਗੱਲਾਂ ਨੇ, ਬਹੁਤ ਜ਼ਰੂਰੀ ਨੇ, ਨਾਲ ਸੇਵਾ ਹੋ ਜਾਂਦੀ ਹੈ। ਸਾਰਿਆਂ ਦੀ ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਮਹਾਨ ਨਗਰ ਕੀਰਤਨ ਦੀ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਸੱਤਵਾਂ ਮਹਾਨਗਰ ਕੀਰਤਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਿਹੜੀ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜਾ ਹਰ ਸਾਲ ਵੱਡੇ ਪੱਧਰ ਤੇ ਸੇਵਾਦਾਰਾਂ ਦੇ ਵੱਲੋਂ ਜਿਹੜੀ ਇਹ ਸੇਵਾ ਕੀਤੀ ਜਾਂਦੀ ਹੈ, ਉਪਰਾਲਾ ਕੀਤਾ ਜਾਂਦਾ ਹੈ। ਸੋ ਤੁਸੀਂ ਵੀ ਨਾਲ ਦੀ ਨਾਲ ਜਿਹੜਾ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਸੇਵਾ ਨਿਭਾਉਣ ਦੇ ਲਈ।
ਜ਼ਰੂਰ ਲਿਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭੜੌਂਜੀਆ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਜੋ ਨਗਰ ਕੀਰਤਨ ਨਿਕਲਿਆ ਹੈ, ਜੋ ਜੈ ਜੈ ਪਾਲਕੀ ਸਾਹਿਬ ਹੈ, ਸੱਚਖੰਡ ਪਾਲਕੀ ਸਾਹਿਬ ਸੇਵਾ ਜਥਾ ਚੰਡੀਗੜ੍ਹ, ਜੋ ਹਰ ਜਗ੍ਹਾ ਫ੍ਰੀ ਸੇਵਾ ਕਰਦੀ ਹੈ, ਜਿੱਥੇ ਵੀ ਕਿਤੇ ਸੇਵਾ ਹੋਵੇ। ਇਹ ਕਾਠਮੰਡੂ ਨੇਪਾਲ ਤੱਕ ਸੇਵਾ ਕਰਕੇ ਆਏ ਨੇ ਤੇ ਚੰਡੀਗੜ੍ਹ ਜਿੰਨੇ ਵੀ ਨਗਰ ਕੀਰਤਨ ਨਿਕਲਦੇ ਨੇ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਇਹ ਹਰ ਜਗ੍ਹਾ ਸੇਵਾ ਨਿਭਾਉਂਦੇ ਨੇ। ਕਿਤੇ ਵੀ ਸੇਵਾ ਦੀ ਲੋੜ ਹੋਵੇ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਬਾਈ ਸੈਕਟਰ ਗੁਰਦੁਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਪ੍ਰੋਗਰਾਮ ਕਰਦੇ ਆ, ਜੇਕਰ ਸੇਵਾ ਦੀ ਜ਼ਰੂਰਤ ਹੋਵੇ ਕਿਸ ਤਰ੍ਹਾਂ ਕੰਟੈਕਟ ਕੀਤਾ ਜਾ ਸਕਦਾ? ਕੋਈ ਮੋਬਾਈਲ ਨੰਬਰ ਹੈ?
ਵੀਰ ਜੀ, ਤੁਸੀਂ ਜਦੋਂ ਵੀ ਤੁਸੀਂ ਸੇਵਾ ਵਾਸਤੇ ਕੰਟੈਕਟ, ਸਾਡਾ ਮੋਬਾਈਲ ਨੰਬਰ ਹੈਗਾ ਇਕਿਆਸੀ ਪਚਾਨਵੇਂ ਇਕਿਆਸੀ ਛਿਆਲੀ ਉਨੱਤੀ, eight one nine five eight one four six two nine।